ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਲੰਗੇਆਣਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤਿੰਨ ਨਗ ਆ ਜੀ, ਇੱਕ ਤੋਕੜ ਗੱਭਣ ਚੈੱਕ ਪਾਸ ਆ ਜੀ ਤੇ ਦੋ ਸੂਏ ਸਵਾਏ ਆ ਜੀ।
ਹਾਂ, ਦੋ ਸੂਏ ਸਵਾਏ ਆ ਬਈ।
ਠੀਕ ਆ, ਮੇਰੀ ਸਪੈਸ਼ਲ ਬੇਨਤੀ ਹੈ ਵੀਰੇ, ਗੱਲ ਜਦੋਂ ਤੋਕੜ ਗੱਭਣ ਦੀ ਆ ਜੇ ਤਾਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਜ਼ਰੂਰ ਲੈ ਕੇ ਆਇਆ ਕਰੋ ਤੇ ਜਿਹੜਾ ਕੋਈ ਸੂਆ ਸਵਾਇਆ ਨਗ ਹੁੰਦਾ ਉਹਦੀ 2 ਟਾਈਮ 4 ਟਾਈਮ ਚਵਾਈ ਕਰ ਲਿਆ ਕਰੋ ਜੀ।
ਚੱਕੀ ਗਈ।
ਜਿਹੜੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ ਜੀ, ਬਾਈ ਉਹਨਾਂ ਦਾ ਵਪਾਰ ਦਾ ਕੰਮ ਆ ਜੀ। ਬਾਕੀ ਬਾਈ ਉਹਨਾਂ ਦਾ ਚੈਨਲ ਵੀ ਆ ਜੀ ਕੀਰਤ ਡੈਰੀ ਫਾਰਮ ਜੀ, ਤੇ ਉਹਨੂੰ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਉਹ 'ਤੇ ਵੀ ਬਾਈ ਵੀਡੀਓ ਅਪਲੋਡ ਕਰਦੇ ਰਹਿੰਦੇ ਆ ਜੀ। ਅੱਜ ਦੀ ਵੀਡੀਓ ਦੀ ਡਿਟੇਲ ਲੈ ਕੇ ਦਿੰਨੇ ਆ ਜੀ। ਕਿੱਧਰੋਂ ਸ਼ੁਰੂ ਕਰਕੇ? ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਇੱਧਰ ਹੀ ਕਰ ਲੈ। ਸਤਿ ਸ਼੍ਰੀ ਅਕਾਲ ਬਾਈ। ਨਾ ਬਾਈ, ਸੋਨੀ ਬਰਾੜ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ, ਮੋਬਾਈਲ ਨੰਬਰ ਜੀ?
9465504488 ਹੈ ਜੀ।
ਠੀਕ ਹੈ ਵੀਰੇ, ਕਿੱਧਰੋਂ ਸ਼ੁਰੂ ਕਰਕੇ ਜੀ?
ਇੱਧਰੋਂ ਕਰ ਲਾ ਬਾਈ।
ਸੂਆ ਕਿੰਨਵਾਂ ਜੀ?
ਪਹਿਲਾ ਸੂਆ ਦੱਸੀ ਬਈ ਮਾਲਕਾਂ ਨੇ ਆਪਾਂ ਨੂੰ।
ਦੰਦੋ ਜੀ?
ਦੰਦ ਆਪਾਂ ਤਾਂ ਨਹੀਂ ਪੱਟੇ ਬਾਈ, ਐਵੇਂ ਕਹਿ ਦਈਏ।
ਪੂਰੀ ਹੋਊਗੀ ਜਾਨੀ।
ਹਾਂ, ਨਾਲ ਆਪਾਂ ਵੀਡੀਓ ਪਾਉਣ, ਤੈਨੂੰ ਪਤਾ ਹੀ ਆਪਾਂ ਪੱਟੇ ਹੀ ਨਹੀਂ ਕਦੇ।
ਠੀਕ ਹੈ ਜੀ, ਤੇ ਕਦੋਂ ਸੂਈ ਹੈ ਜੀ?
ਹਾਂਜੀ। ਸੂਈ ਨੂੰ ਡੇਢ ਮਹੀਨਾ ਹੋ ਗਿਆ, ਅਗਲਾ ਭਲਾ ਦੋ ਮੰਨ ਲਏ, ਭਲਾ ਢਾਈ ਮੰਨ ਲਏ, ਆਪਾਂ ਤਾਂ ਲਿਆਂਦੀ ਆ।
ਭਲਾ ਤੋਕੜੀ ਮੰਨ ਲਓ। ਠੀਕ ਆ, ਆਪਣੀ ਲਿਆਂਦੀ ਹੋਈ ਆ।
ਹਾਂ, ਦੁੱਧ 15 ਤੋਂ ਬਾਹਰ, 15 ਕਿਲੋ ਆਪਣੇ ਘਰੇ, ਭਲਾ ਚਾਰ ਡੰਗ ਚੋਲੇ, ਪੰਜ ਡੰਗ ਚੋਲੇ, ਆਪਾਂ ਝੂਠ ਨਹੀਂ ਮਾਰਨਾ, ਚੋ ਕੇ ਲੈ ਜੀ ਡੱਬੇ ਮਾਰ ਕੇ।
ਠੀਕ ਹੈ ਵੀਰੇ, ਦੁੱਧ ਕਿੰਨਾ ਤਿਆਰ ਆ? ਜੋਕ ਕੇ ਦੇ ਦਾਂਗੇ।
ਜੋ ਕੇ ਬਾਈ ਦੋ ਡੰਗ, ਚਾਰ ਡੰਗ ਥਣਾ ਦੇ ਓਕੇ ਹੋ ਜਾਵਾਂ ਬਾਈ।
ਥਣਾ ਦੀ ਡਨ ਆ ਜੀ। ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ।
ਹਾਂ,
ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਪਹਿਲਾ ਸੂਈ ਆ। ਆਪਣਾ ਬਾਈ ਕਹਿੰਦਾ ਮਾਲ ਸਾਰਾ ਖਰੀਦਿਆ ਹੀ ਹੁੰਦਾ, ਤੁਸੀਂ ਜਿੰਨੇ ਸਮੇਂ ਦੀ ਮਰਜ਼ੀ ਸੂਈ ਮੰਨ ਲਿਓ।
ਆਇਆ
ਮਾਲਕਾਂ ਨੇ 1.5 ਕੁ ਮਹੀਨੇ 2 ਮਹੀਨਿਆਂ ਦੀ ਦੱਸਿਆ ਜੀ। ਸੋਹਣਾ ਫਿਟਨੈਸ ਵਾਲਾ ਹਵਾਨਾ, ਕੱਦ ਕਾਠ ਵੀ ਚੰਗਾ ਆ ਜਾਂਦਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ। ਬਾਕੀ ਜਰਸੀ ਆ, ਫੈਟ ਆਊ ਚੰਗੀ, ਦੁੱਧ ਸੰਘਣਾ ਤੇ ਗਰਮੀ ਕਰਮ ਵਾਲੀ ਨੇ ਮਨਾਉਣੀ ਨਹੀਂ। ਚੰਗੇ ਕੱਦ ਕਾਠ ਦੀ ਆ, ਚੰਗੇ ਵਜਨ ਦੀ ਆ। ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ, ਚੈੱਕ ਕਰ ਸਕਦੇ ਹੋ। ਸੋਹਣਾ ਮੋਟਾ ਹੱਥੀ ਚਵਾਈ ਵਾਲਾ ਥਣ ਲੱਗਿਆ ਵਾ ਜੀ, ਕੋਈ ਐ ਨਹੀਂ ਵੀਰੇ ਜੁੜਦਾ ਨਹੀਂ ਭਿੜਦਾ ਨਹੀਂ। ਠੰਡੀ ਸੀਲ ਦੀ ਗਾਰੰਟੀ ਆ ਵੀਰੇ?
ਬਾਈ, ਬਿਨਾਂ ਦਾ ਚਾਰਾ ਚਵਾ ਕੇ ਦੇਵਾਂਗੇ, ਬਿਨਾਂ ਤੋਂ ਜਮਾਂ, ਕੋਈ ਚੱਕਰ ਹੀ ਨਹੀਂਗਾ।
ਠੀਕ ਆ ਵੀਰੇ, ਠੀਕ ਆ ਜੀ।
ਹਾਂ,
ਤੇ ਡਿਮਾਂਡ ਕੀ ਰਹਿਣ ਵਾਲੀ, ਲੈਣ ਦੇਣੇ ਜਿਹੜੇ ਲੈਣੇ ਆ ਜੀ?
ਮੰਗਲ ਭਲਾ 55 ਕਰ, 56 ਕਰ ਲਾ, 52,000 ਦੀ ਵੈਟ ਦੇ ਦਿਆਂਗੇ।
52 ਦੀ ਦੇ ਦਾਂਗੇ, ਹੋ ਜੂ ਮਾੜਾ ਮੋਟਾ, ਬਾਹਲਾ ਨਹੀਂ ਹੋਣਾ ਜਾਨੀ।
ਹਾਂਜੀ, ਮਾੜਾ ਮੋਟਾ ਮਾਣ ਤਾਨ ਕਰ ਲਿਆਂਗੇ, ਬਾਹਲਾ ਨਹੀਂ ਹੋਣਾ ਬਾਈ।
ਠੀਕ ਆ ਜੀ। ਜੇ ਬਾਕੀ ਵੀਰੇ 15 ਕਿਲੋ ਦੁੱਧ ਵੀ ਬਹੁਤ ਆ ਜੀ।
ਵੈੜੀ ਵੇਲਾ ਕੱਢੀ ਆ ਲੈ। ਹਾਂ ਹਾਂ, ਉਹ 15 16 ਹੀ ਹੋਵੇ ਹੋ ਸਕਦਾ ਵਾ, ਆਪਾਂ 15 ਕਹਿ ਕੇ ਦੇਣੀ ਹੈਗੀ।
ਠੀਕ ਆ ਜੀ, 15 ਮੰਨ ਕੇ ਦੇਣੀ ਆ।
ਹਾਂ,
ਠੀਕ ਆ ਵੀਰੇ, ਜਰਸੀ ਦਾ ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂਈ ਆ, ਤੀਜੇ ਲਈ ਗੱਭਣ ਆ, 4 ਮਹੀਨੇ ਚੈੱਕ ਪਾਸ ਆਪਣੇ ਕਰਾਈ ਵੀ, ਅਗਲਾ ਤੇ ਕਰਾ ਕੇ ਲੈ ਜਾਵੇ।
ਠੀਕ ਆ ਜੀ, ਠੀਕ ਆ ਜੀ। ਦੁੱਧ ਕਿੰਨਾ ਤਿਆਰ ਆ ਜੀ?
ਤਾਂ 7 ਕਿਲੋ ਆ ਬਾਈ, ਥਣਾ ਦੇ ਓਕੇ ਬਾਈ ਜਾਵਾਂ।
ਥਣਾ ਦੀ ਡੰਨ ਆ ਜੀ, ਤੋਰ ਕੇ ਦਿਖਾ ਦੀ ਵੀਰੇ।
ਇਹਦੇ ਤੋਰ ਮਾੜੀ ਯਾਰ।
ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਸੂਈ ਆ ਜੀ ਦੂਜਾ, ਤੀਜੇ ਸੂਏ ਵਾਸਤੇ 4 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਮੇਰੀ ਸਪੈਸ਼ਲੀ ਬੇਨਤੀ ਆ ਕਿ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਜੀ। ਨਹੁੰ ਬਣਾਉਣ ਵਾਲੇ ਆ ਹਨਾ ਬਾਈ ਥੋੜੇ ਜਿਹੇ ਇਹਦੇ?
ਬਾਈ ਅੱਜ ਹੀ ਆਇਆ ਮਾਲ ਸਾਰਾ ਇਹ।
ਤਾਜ਼ਾ ਹੀ ਆਇਆ, ਠੀਕ ਹੈ ਜੀ।
ਹਾਂ,
ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਚੰਗੀ ਆ ਜਰਸੀ ਪੰਜਾਬ ਵਾਲੀ, ਕੱਦ ਵਾਲੀ, ਵਜਨ ਵਾਲੀ। 7 ਕਿਲੋ ਦੁੱਧ ਆਪਦਾ ਜੋਕ ਕੇ ਲੈ ਜਾਓ ਤੇ 4 ਮਹੀਨਿਆਂ ਦੀ ਚੈੱਕ ਕਰਵਾ ਕੇ ਲੈ ਜਾਓ ਜੀ। ਬਾਕੀ ਗਰਮੀਆਂ ਦਾ ਤੋਹਫਾ ਜੀ, ਵਾਧੇ ਵਾਲੀ ਚੀਜ਼ ਆ। ਗਾਂ ਤੁਹਾਨੂੰ ਪਤਾ ਵੀਰੇ ਮੌਸਮ ਵੀ ਗਰਮੀ ਦਾ ਤੇ ਚੀਜ਼ਾਂ ਵੀ ਕਾਮਯਾਬ ਇਹੀ ਰਹਿਣੀਆਂ ਕਿਉਂਕਿ ਸਹੀ ਗੱਲ ਆ ਜੀ।
ਇਹਨੇ ਫੁੱਲ ਗਰਮੀ ਸੂਣਾ ਇਹਨੇ ਜਾ ਕੇ।
ਤੇ ਸਹੀ ਗੱਲ ਆ ਜੀ।
ਹਾਂ, ਹੁਣ ਆਪਾਂ ਨੇ ਤਾਂ ਵੀਡੀਓ ਪਾਉਣੇ ਹੀ ਆ। ਹਾਂਜੀ
ਬਾਕੀ ਤੋਕੜ ਗੱਭਣ ਨਗ ਮਿਲਦਾ ਘੱਟ ਆ।
ਹਾਂਜੀ, ਦੁੱਧ ਵੀ ਕਿੱਡਾ ਹਵਾਨਾ, ਦੁੱਧ ਲੱਗਣਾ ਦੇਣਾ ਇਹਨੇ ਗਾਂ।
ਸਹੀ ਗੱਲ ਆ ਜੀ। ਡਿਮਾਂਡ ਜੀ ਇਹਦੀ?
ਨਵਾਂ 42,000 ਰੁਪਈਆ ਬਾਈ।
ਹੋ ਜੂ ਮਾਨਤਾਨ ਜੀ?
ਹਾਂ, ਮਾਨ ਤੈਨੂੰ ਛੋਟੇ ਛੱਪਾ ਕਰ ਦਿਆਂਗੇ।
ਠੀਕ ਹੈ ਜੀ। 42,000 ਰੁਪਿਆ ਬਾਈ ਕਹਿੰਦਾ ਡਿਮਾਂਡ ਆ ਜੀ, ਵਿੱਚੋਂ ਮਾਨਤਾਨ ਹੋ ਜਾਊਗਾ ਜੀ। 3 ਨੰਬਰ ਦਾ ਸੂਆ ਕਿੰਨਵਾਂ ਜੀ?
ਇਹ ਬਈ ਦੂਜਾ ਮੰਨ ਲਾ, ਪਰ ਤੀਜਾ ਮੰਨ ਲਵੇ ਯਾਰ, ਆਪਣੇ ਤਾਂ ਲਈ ਵੀ ਹੈਗੀ, ਜਿਹੜਾ ਮਰਜ਼ੀ ਮੰਨ ਲਵੇ ਯਾਰ।
ਠੀਕ ਹੈ ਜੀ, ਜਦੋਂ ਜਿਹੜਾ ਮਰਜ਼ੀ ਮੰਨ ਲੈ। ਠੀਕ ਹੈ ਜੀ।
ਹਾਂ, ਦੁੱਧ 13 ਕਿਲੋ ਆ, 12 ਕਿਲੋ ਭਾ ਚਾੜਾ ਚੋ ਜਿਹੜਾ ਖੁੱਲਾ ਚੋ ਕੇ ਲੈ ਜਾ ਇੱਥੋਂ 12 ਕਿਲੋ ਗਾਰੰਟੀ ਹੋ ਯਾਰ।
ਤੇ ਗਾਰੰਟੀ ਆ।
ਆਪਾਂ ਵੀ ਲੋਕਾਂ ਕਹਿੰਦੇ ਚੋ ਕੇ ਦੋ ਟਾਈਮ ਚੋ ਕੇ ਲੈ ਆਇਓ ਆਪਣੇ ਘਰੋਂ, ਘਰੋਂ ਬਾਅਦ ਕੋਈ ਗਾਰੰਟੀ ਨਹੀਂ ਆਪਣੀ ਬਾਈ, ਕਿਉਂਕਿ ਆਪਾਂ ਹੁਣ ਵੀਡੀਓ ਤੁਸੀਂ ਪਾਉਂਦੇ, ਮੈਂ ਹੀ ਪਾਉਂਦਾ ਵਾਂ, ਪਰ ਜਿਹੜੀ ਚੀਜ਼ ਦੀ ਗਾਰੰਟੀ ਆ ਤੇ ਘਰ ਦੀ ਆ, ਬਾਹਰ ਕੋਈ ਨਹੀਂ ਚੈੱਕ ਦੀ ਗਾਰੰਟੀ ਘਰ ਦੀ ਆ, ਬਾਹਰੋਂ ਕੋਈ ਜ਼ਿੰਮੇਵਾਰੀ ਨਹੀਂ ਆਪਣੀ ਵੀ।
ਠੀਕ ਹੈ ਜੀ। ਘਰੋਂ ਬਾਹਰ ਦੀ ਨਹੀਂ ਗਾਰੰਟੀ। ਸਹੀ ਗੱਲ ਹੈ ਜੀ। ਸਹੀ ਗੱਲ ਹੈ। ਬਾਹਰ ਕੋਈ ਜ਼ਿੰਮੇਵਾਰੀ ਨਹੀਂ।
ਕੱਲ ਨੂੰ ਤੂੰ ਤੂੜੀ ਤੇ ਜਾ ਕੇ ਬੰਨ੍ਹਦੇ ਵਾਲਾ ਮੁੜ ਕੇ ਦੁੱਧ ਦੇ ਆਪਣੀ ਜ਼ਿੰਮੇਵਾਰੀ ਕੋਈ ਨਹੀਂ ਗੀ।
ਸਹੀ ਗੱਲ ਹੈ ਜੀ।
ਆਪਣੇ ਕੋਲ ਚੋ ਲਵੇ ਜੇ ਨਾ ਚੋਵੇ ਜ਼ਿੰਮੇਵਾਰ ਆਪਾਂ, ਕਿਰਾਇਆ ਵੀ ਦੇਵਾਂਗੇ ਬੰਦੇ ਦਾ ਜੇ ਨਾ ਦੁੱਧ ਕੱਢਣ ਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਥਣਾਂ ਦੇ ਓਕੇ ਹੋਣਗੇ ਬਾਈ।
ਥਣਾਂ ਦੀ ਡਨ ਆ ਜੀ? ਤੋੜ ਕੇ ਦਿਖਾ ਦੀ ਵੀਰੇ। ਸੂਆ ਵੀਰੇ ਜਿਹੜਾ ਮਰਜ਼ੀ ਮੰਨ ਲਿਓ, ਰੰਗ ਪ੍ਰਿੰਟ ਦੀ ਚੰਗੀ ਆ। ਬਾਈ ਦੱਸਦਾ ਕਿ ਦੁੱਧ 12 ਤੋਂ 13 ਕਿਲੋ, 13 ਕਿਲੋ ਜੀ, 12 ਮੰਨ ਕੇ ਆ ਜੇ ਚਾਹੇ ਕੋਈ।
ਹਾਂ, 12 ਮੰਨ ਲੈ ਖੁੱਲਾ ਆ ਬਾਈ। ਹਾਂ,
ਨੈਟ ਤਿਆਰ ਆ। ਇਹ ਸਪੈਸ਼ਲ ਬੇਨਤੀ ਆ, ਬਾਈ ਕਹਿੰਦਾ ਮੇਰੇ ਘਰ ਦੀ ਗਾਰੰਟੀ ਆ, ਮੇਰੇ ਘਰੇ ਚਾਹੇ ਜਿੰਨਾ ਟਾਈਮ ਕੋਈ ਮਰਜ਼ੀ ਚੋਈ ਜਾਵੇ। ਜਦੋਂ ਵੀਰੇ ਤੁਸੀਂ ਪੈਸੇ ਲਾਉਣੇ ਆ, ਚਾਹੇ ਥੋੜੇ ਲਾਉਣੇ ਆ ਤੇ ਚਾਹੇ ਬਾਹਲੇ ਲਾਉਣੇ ਆ, ਤਾਂ 200-300 ਦੇ ਤੇਲ ਨਾਲ ਕੋਈ ਬਾਹਲਾ ਫਰਕ ਨਹੀਂ ਪੈਂਦਾ, ਤੇ ਚਾਹੇ ਚਵਾਈ ਕਰਕੇ ਲੈ ਜਾਓ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ, ਰੰਗ ਪ੍ਰਿੰਟ ਦੀ ਵੀ ਚੰਗੀ ਆ, ਕੱਦ ਵਜਨ ਦੀ ਵੀ ਚੰਗੀ ਆ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਆ ਜੀ?
ਇਹ ਤਾਂ 45,000 ਦੀ
ਜੇ ਕੋਈ ਜੋੜਾ ਲੈ ਜੇ ਸੱਜਣ ਜੀ?
ਕੋਈ ਬਾਤ ਮਾਨਤਾਨ ਕਰ ਦਿਆਂਗੇ ਬਾਈ।
ਠੀਕ ਹੈ ਜੀ। ਇਹਦੀ ਡਿਮਾਂਡ ਹੈਗੀ ਆ 45,000 ਰੁਪਇਆ।
ਹਾਂ, 39,000 ਬਾਈ, ਇੱਕ ਹਾਂ ਇੱਕ ਘੱਟ 40।
ਇੱਕ ਘੱਟ 40, ਸੌਰੀ, ਇੱਕ ਘੱਟ 40, 39,000 ਰੁਪਇਆ ਡਿਮਾਂਡ ਆ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ।
ਹਾਂ ਹਾਂਜੀ।
ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।